ਅੱਜ Kargil Vijay Diwas ਹੈਗਾ, ਅਸੀਂ ਸੈਲੀਬ੍ਰੇਟ ਕਰ ਰਹੇ ਹਾਂ, ਨਾਲੇ ਉਹਨਾਂ ਨੂੰ ਸ਼ਰਧਾਂਜਲੀ ਦੇ ਰਹੇ ਹਾਂ ਜਿਨ੍ਹਾਂ ਨੇ ਆਪਣੀਆਂ ਜਾਨਾਂ ਉੱਥੇ ਗਵਾਈਆਂ ਕਾਰਗਿਲ ਦੇ ਵਿੱਚ। ਕਾਲ ਕਾਰਗਿਲ ਦੇ ਵਿੱਚ ਤੁਹਾਨੂੰ ਸਾਰਿਆਂ ਨੂੰ ਪਤਾ ਹੈਗਾ, ਆਪਾਂ ਕਿਸੇ ਨਾ ਕਿਸੇ ਤਰੀਕੇ ਨਾਲ ਕਾਰਗਿਲ ਤੋਂ ਹੁਣ ਜਾਣੂ ਹੈਗੇ ਆ, ਕਿਉਂਕਿ ਤੁਸੀਂ ਘੁੰਮਣ ਫਿਰਨ ਵੀ ਜਾਂਦੇ ਆ ਜਾਂ ਕਿਸੇ ਹੋਰ ਤਰੀਕੇ ਨਾਲ ਤੁਸੀਂ, ਉਹ ਟ੍ਰੇਨ ਵੀ ਆਪਣੀ ਫੇਵਰ 'ਚ ਨਹੀਂ ਸੀ, ਸਾਰਾ ਕੁਛ ਹੀ ਜਿਹੜਾ ਸੀਗਾ ਪਾਕਿਸਤਾਨ ਵਾਲੇ ਉੱਪਰ ਸੀਗੇ, ਪਰ ਫਿਰ ਵੀ ਸਾਡੇ ਦੇਸ਼ ਦੇ ਬਹਾਦਰ ਜਵਾਨਾਂ ਨੇ ਆਪਣੀਆਂ ਜਾਨ ਜਵਾਨ ਜਾਨਾਂ ਗਵਾ ਕੇ ਜਿਹੜੀ ਆਪਣੀ ਆਜ਼ਾਦੀ ਨੂੰ ਕਾਇਮ ਰੱਖਿਆ ਤੇ ਅੱਜ ਉਹਨਾਂ ਨੂੰ ਨਮਨ ਕਰਦੇ ਹਾਂ, ਨਾਲੇ ਵਿਜੇ ਦਿਵਸ ਦੀ ਸਾਰਿਆਂ ਨੂੰ ਵਧਾਈ ਦਿੰਦੇ ਹਾਂ ਜੀ।
ਅੱਜ ਪਹਿਲਾਂ ਤਾਂ ਸਭ ਨੂੰ ਅ, ਰਜਤ ਜਯੰਤੀ Kargil Vijay Diwas ਦੀ ਬਹੁਤ-ਬਹੁਤ ਵਧਾਈਆਂ। ਨਾਲ ਨਾਲ ਇਸ ਵਧਾਈਆਂ ਦੇ ਅਸੀਂ ਉਹਨਾਂ ਨੂੰ ਵੀ ਯਾਦ ਕਰਦੇ ਹਾਂ ਜਿਨ੍ਹਾਂ ਦੇ ਖਾਤਰ, ਜਿਨ੍ਹਾਂ ਦੇ ਸਦਕਾ ਅਸੀਂ ਇਹ ਦਿਨ ਮਨਾ ਰਹੇ ਹਾਂ, ਜਿਨ੍ਹਾਂ ਨੇ ਆਪਣੀਆਂ ਸ਼ਹਾਦਤਾਂ ਦਿੱਤੀਆਂ, ਸ਼ਹੀਦੀਆਂ ਪਾਈਆਂ ਦੇਸ਼ ਦੀ ਰੱਖਿਆ ਕਰਦਿਆਂ ਹੋਇਆਂ ਉਸ ਵੇਲੇ ਉੱਨੀ ਸੌ ਨੜਿਨਵੇਂ ਵਿੱਚ। ਉਹਦੇ ਨਾਲ ਹੀ ਜਿਸ ਤਰ੍ਹਾਂ ਕਿ ਪ੍ਰੋਗਰਾਮ ਇੱਥੇ ਤੁਹਾਨੂੰ ਪਤਾ ਹੀ ਹੈ ਰੱਖਿਆ ਗਿਆ ਹੋਇਆ ਅ, ਸੈਨਿਕ ਵੈਲਫੇਅਰ ਬੋਰਡ ਵੱਲੋਂ ਵਿੰਗ ਕਮਾਂਡਰ ਗੁਰਪ੍ਰੀਤ ਸਿੰਘ ਜੀ। ਹੁਣ ਇਹ ਸਾਰੇ ਜਿਹੜੇ ਇੱਥੇ ਸਤਾਰਾਂ ਫੈਮਲੀਜ਼ ਜਿਹੜੀਆਂ ਨੇ ਉਹ ਹੁਸ਼ਿਆਰਪੁਰ ਦੀਆਂ ਨੇ, ਜਿਹੜੀਆਂ ਮਾਰਟੀਅਰ ਫੈਮਲੀਜ਼ ਹੈਗੀਆਂ ਨੇ, ਉਹਨਾਂ ਨੂੰ ਆਨਰ ਕੀਤਾ ਜਾਵੇਗਾ, ਐਕਸ ਸਰਵਿਸਮੈਨ ਆਨਰ ਕੀਤੇ ਜਾਣਗੇ। ਇਸ ਤਰ੍ਹਾਂ ਜਿਹੜੀ ਇਹ ਐਗਜ਼ੀਬਿਸ਼ਨ ਤੁਸੀਂ ਦੇਖ ਰਹੇ ਹੋ ਇੱਥੇ, ਇਹ ਅਸੀਂ ਸੈਂਟਰਲ ਬਿਊਰੋ ਆਫ ਕਮਿਊਨੀਕੇਸ਼ਨ ਹੈ ਮਿਨਿਸਟਰੀ ਆਫ ਸੂਚਨਾ ਤੇ ਪ੍ਰਸਾਰਣ ਮੰਤਰਾਲੇ ਦਾ, ਜਿਹਦਾ ਮੈਂ ਇੰਚਾਰਜ ਹੈਗਾ। ਉਹ ਇੱਥੇ ਐਗਜ਼ੀਬਿਸ਼ਨ ਹੈ, ਸਾਰਿਆਂ ਵਾਸਤੇ ਓਪਨ ਹੈਗੀ ਹੈ, ਆਮ ਜਨਤਾ ਵਾਸਤੇ, ਤਾਂ ਕਿ ਉਹ ਦੇਖਣਗੇ ਕਿਸ ਤਰ੍ਹਾਂ ਸਾਡੇ ਜ- ਵੀਰ ਸ਼ਹੀਦਾਂ ਨੇ, ਜਵਾਨਾਂ ਨੇ, ਫੌਜ ਨੇ ਔਰ ਏਅਰ ਫੋਰਸ ਨੇ ਕਿਸ ਤਰ੍ਹਾਂ ਕਰਗਿਲ ਦੀ ਲੜਾਈ ਲੜ ਕੇ ਕਿੰਨੀ ਮੁਸ਼ਕਿਲ ਟੈਰਨ 'ਚੋਂ ਜਾ ਕੇ ਇਹ ਜੰਗ ਜਿੱਤੀ ਸੀਗੀ। ਇੱਕ ਤਰ੍ਹਾਂ ਦਾ ਸਭ ਨੂੰ ਸੱਦਾ ਹੈਗਾ ਕਿ ਆਓ ਦੇਖੋ ਕਿਸ ਤਰ੍ਹਾਂ ਸਾਡੀ ਫੌਜ ਸਾਡੇ ਵਾਸਤੇ ਕੰਮ ਕਰਦੀ ਹੈ ਔਰ ਅਸੀਂ ਵੀ ਇਸ ਤਰ੍ਹਾਂ ਹੀ ਯੂਨਾਈਟਿਡਲੀ ਸਾਰਿਆਂ ਵਾਸਤੇ ਕੰਮ ਕਰੀਏ, ਦੇਸ਼ ਦੇ ਵਾਸਤੇ ਕੰਮ ਕਰੀਏ। ਜੈ ਹਿੰਦ।
ਅੱਜ ਅਸੀਂ ਇੱਥੇ ਹੁਸ਼ਿਆਰਪੁਰ ਵਿੱਚ ਅ, Kargil Vijay Diwas ਦੀ ਪੱਚੀਵੀਂ ਵਰ੍ਹੇਗੰਢ ਮਨਾ ਰਹੇ ਹਾਂ। ਅ, ਇੱਥੇ ਅ, ਹੁਸ਼ਿਆਰਪੁਰ ਦੇ ਨਾਲ ਨਾਲ ਚਾਰ ਹੋਰ ਜ਼ਿਲ੍ਹੇ ਜਿਵੇਂ ਜਿਵੇਂ ਕਿ ਅ, ਜਲੰਧਰ, ਕਪੂਰਥਲਾ, ਰੋਪੜ ਤੇ ਐਸ ਬੀ ਐਸ ਨਗਰ ਦੇ ਅ, ਜਿਹੜੇ ਬਹਾਦਰ ਸੈਨਿਕ ਨੇ, ਜਿਨ੍ਹਾਂ ਨੇ ਆਪਣੀ ਅ, ਜਾਨ ਦੀ ਬਾਜ਼ੀ ਲਗਾਈ ਸੀਗੀ, ਉਹਨਾਂ ਦੇ ਪਰਿਵਾਰ ਤੇ ਜਿਹੜੇ ਸੈਨਿਕ ਉਸ ਯੁੱਧ ਦੌਰਾਨ ਡਿਸੇਬਲਡ ਹੋ ਗਏ ਸੀਗੇ, ਉਹ ਉਹਨਾਂ ਨੂੰ ਅਸੀਂ ਇੱਥੇ ਅੱਜ ਅ, ਨਿਮੰਤਰਣ ਕੀਤਾ ਹੈ ਤਾਂ ਕਿ ਉਹਨਾਂ ਦਾ ਆਦਰ ਸਤਿਕਾਰ, ਮਾਣ ਸਤਿਕਾਰ ਕੀਤਾ ਜਾ ਸਕੇ ਤੇ ਨਾਲੇ ਜਿਹੜੀ ਆਉਣ ਵਾਲੀ ਪੀੜ੍ਹੀ ਹੈ ਉਹਨਾਂ ਨੂੰ ਵੀ ਇਸ ਇਹ ਦੇਖ ਕੇ ਪ੍ਰੇਰਨਾ ਮਿਲੇ ਕਿ ਕਿਵੇਂ ਸਾਡੇ ਯੋਧੇ ਰਹੇ ਨੇ, ਜਿਹੜੇ ਸੂਰਬੀਰ ਰਹੇ ਨੇ, ਉਹਨਾਂ ਨੇ ਆਪਣੀ ਜਾਨ ਦੀ ਪਰਵਾਹ ਕੀਤੇ ਬਿਨਾਂ ਉਹਨਾਂ ਨੇ ਸਾਡੀ ਕੱਲ੍ਹ ਲਈ ਆਪਣਾ ਅੱਜ ਨੂੰ ਉਹਨਾਂ ਨੇ ਨਿਛਾਵਰ ਕਰ ਦਿੱਤਾ।
ਸਰ, ਜਿਹੜੇ ਸੱਤਰ ਫੈਮਲੀਆਂ ਨੂੰ ਅੱਜ ਅਹ, ਸਨਮਾਨਿਤ ਕੀਤਾ ਜਾ ਰਿਹਾ, ਉਹ ਜ਼ਿਲ੍ਹਾ ਹੁਸ਼ਿਆਰਪੁਰ ਨਾਲ ਸੰਬੰਧਿਤ ਹੈ ਕਿ ਵੱਖ ਵੱਖ ਜ਼ਿਲ੍ਹਿਆਂ ਨਾਲ?
ਉਹ ਵੱਖ-ਵੱਖ ਜ਼ਿਲ੍ਹਿਆਂ ਦੇ ਨੇ। ਜਿਵੇਂ ਮੈਂ ਦੱਸਿਆ, ਟੋ- ਕੁੱਲ ਮਿਲਾ ਕੇ ਪੰਜ ਜ਼ਿਲ੍ਹਿਆਂ ਦੇ ਇੱਥੇ ਸਾਰਾ ਜ਼ੋਨ ਬਣਿਆ ਹੈ। ਅ, ਹੁਸ਼ਿਆਰਪੁਰ ਦੇ ਵੀ ਨੇ, ਸਭ ਤੋਂ ਜ਼ਿਆਦਾ ਹੁਸ਼ਿਆਰਪੁਰ ਦੇ ਨੇ, ਰੋਪੜ, ਨਵਾਂਸ਼ਹਿਰ, ਅਮ, ਜਲੰਧਰ ਤੇ ਕਪੂਰਥਲਾ, ਇਹ ਪੰਜ ਜ਼ਿਲ੍ਹਿਆਂ ਤੋਂ।